ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9855570184।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਬਈ ਝੋਟੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਤਕਰੀਬਨ ਬਈ ਅੱਧਾ ਕੁ ਘੰਟਾ ਸੂਈ ਨੂੰ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਬਈ।
ਹਾਂ, ਸੀਮਨ ਚੰਗਾ ਲੱਗਿਆ ਸੀ ਨਾ ਬਾਈ ਬੂਰੇ ਦਾ।
ਹਾਂ, ਸੀਮਨ ਬੂਰੇ ਦਾ ਸੀ।
ਬੂਰੇ ਦਾ ਲੱਗਿਆ ਵਾ ਸੀ।
ਲੋਕਾਂ ਨੇ
ਬੱਚਾ ਮਗਰ ਮੇਲ ਕਾਫ ਆ, ਪਰ ਬਰੀਡਰ ਰੱਖਣਾ ਹੋਵੇ ਕੋਈ ਮਾੜੀ ਚੀਜ਼ ਵੀ ਨਹੀਂ।
ਬਹੁਤ ਚੰਗਾ ਬੱਚਾ, ਬਹੁਤ ਚੰਗਾ ਦਿੱਤਾ ਝੋਟੀ ਨੇ।
ਟੌਪ ਦਾ ਬੱਚਾ ਕਹਿ ਸਕਦੇ ਤੇ ਨਿੱਗਰ ਕਿੰਨਾ ਹਨਾ, ਫੁੱਲ ਨਿੱਗਰ ਆ, ਐ ਨੀਗਾ ਕੋਈ ਬਈ ਮਾੜਾ ਜਿਹਾ ਬੱਚਾ ਦਿੱਤਾ, ਫੁੱਲ ਵੇਟ ਆ।
ਬਾਹਲਾ ਨਿੱਗਰ ਆ ਬਈ। ਬਹੁਤ ਚੰਗਾ ਮੈਂ ਬੂਥੀ ਬਾਥੀ ਵੇਖ ਕਿੰਨੀ ਚੰਗੀ ਬਈ, ਕੱਟੀ ਕੁੱਟੀ ਹੁੰਦੀ ਤਾਂ 15,000 ਦੀ ਅੱਜ ਹੀ ਵਿਕ ਜਾਣੀ ਸੀ।
ਬਾਕੀ ਸਹੀ ਗੱਲ ਆ, 15,000 ਦੀ ਬਾਈ ਦੀ ਗੱਲ ਸਹੀ ਆ ਬਈ, ਅੱਜ ਹੀ ਸੀਗੀ ਜੇ ਕਿਤੇ ਕੱਟੀ ਹੁੰਦੀ, ਪਰ ਜਿਹੜੇ ਸ਼ੌਂਕੀ ਬੰਦੇ ਆ ਕੱਟਾ ਵੀ ਨਹੀਂ ਮਾੜਾ ਤੇ ਜੇਰ ਪੈਣੀ ਬਾਕੀ ਆ ਜੀ।
ਨਹੀਂ ਮਾੜਾ ਬਈ, ਜੇਰ ਪੈਣੀ ਬਾਕੀ ਆ।
ਕੱਢਿਆ ਥੋੜਾ ਕਣਾ ਬੋਲਾ ਵੀਰੇ।
ਹਾਂ, ਚੰਗਾ ਤਾਂ ਸੀ ਬਈ, ਬੱਚਾ ਕੱਢਤਾ ਸੀ ਕਿਲੋ 1.5 ਕਿਲੋ ਦੁੱਧ।
ਥਣਾ ਦੀ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ।
ਥਣਾਂ ਦੀ ਓਕੇ ਆ ਬਈ, ਇਹ ਜਮਾ ਓਕੇ ਬਈ। ਦੋ ਸੂਏ ਆਪਣੇ ਘਰ ਦੀ ਕੋਈ ਝੋਟੀ ਹੈਗੀ, ਲਈ ਵੀ ਨਹੀਂ ਕੋਈ।
ਠੀਕ ਆ। ਕਿੰਨਾ ਕੁ ਦੁੱਧ ਪਿਛਲੇ ਸੂਏ ਦਿੱਤਾ ਇਹਨੇ?
ਪਿਛਲੇ ਸੂਏ ਬਈ ਨੈਟ 15 ਲੀਟਰ ਦੁੱਧ ਦਿੱਤਾ ਵਾ ਮੈਂ ਇਹਦਾ, ਦਿੱਤਾ ਵਾ।
ਦਿੱਤਾ ਵਾ।
ਇਹ 16 17 ਕਿਲੋ ਬੜੇ ਆਰਾਮ ਨਾਲ ਚਵਾ ਦੂਗੀ।
ਠੀਕ ਆ,
ਹਾਂ, ਉਹ ਐ ਨਹੀਂ ਹੱਥ ਉੱਤ ਪੈਣ ਵਾਲੀ ਮੈਂ ਨਹੀਂ, ਹੱਥ ਪੈ ਜੂਗੀ, ਛੱਡਣੀ ਵੀ ਆਪਦੀ ਆਪ 2 ਮਹੀਨੇ ਪਹਿਲਾਂ ਪੈਂਦੀ ਹੈ।
ਆਪ ਛੱਡਣੀ ਪੈਂਦੀ ਆ।
ਹਾਂ, ਗਾਰੰਟੀ ਵਾਲੀ ਮੈਂ ਜਮਾ ਠੰਡੀ ਸੀ ਬਈ, ਜਿਹੜਾ ਮਰਜ਼ੀ ਭਾਵੇਂ ਜਵਾਕ ਚੋਈ ਜਾਵੇ, ਐ ਨਹੀਂ ਹਿੱਲ ਛੁੱਲ ਵਾਲੀ ਮੈਂ ਨਹੀਂ ਕਈ ਤੋਕੜਾਂ ਹੋ ਕੇ ਹਿੱਲਣ ਹੁੱਲਣ ਲੱਗ ਜਾਂਦੀਆਂ, ਉਹ ਗੱਲ ਹੈ ਨਹੀਂ।
ਠੰਡੀ ਸੀਲ ਵੀ ਪੂਰੀ ਆ। ਠੀਕ ਆ, ਠੀਕ ਆ ਵੀਰੇ।
ਹਾਂ,
ਬਾਈ ਦੇ ਦੱਸ ਤੋਰ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਜੀ, ਤੀਜਾ ਸੂਈ ਹੈ ਜੀ।
ਤੀਜਾ ਸੂਈ ਹੈ ਬਈ, ਸਹੀ ਸੂਈ
ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ।
ਕਹਿਣ ਨੂੰ ਤਾਂ ਆਪਾਂ ਦੂਜਾ ਕਹਿ ਦਈਏ, ਪਰ ਤੀਜਾ ਸੂਈ।
ਠੀਕ ਆ। ਸੀਮਨ ਬਾਈ ਨੇ ਬਹੁਤ ਚੰਗਾ ਭਰਿਆ ਸੀਗਾ, ਕਿਉਂਕਿ ਆਪ ਵੀ ਬਾਈ ਵੈਟਰਨਰੀ ਦਾ ਕੰਮ ਕਰਦਾ ਜੀ, ਡਾਕਟਰ ਨੇ, ਤੇ ਤਾਂ ਕਰਕੇ ਚੰਗਾ ਸੀਮਨ ਹੀ ਲਾਇਆ ਸੀ। ਬੱਚਾ ਮਗਰ ਮੇਲ ਕਾਫ ਆ ਗਿਆ।
ਦੁੱਧ ਤਾਂ ਬਾਹਲੀ ਖਰੀ ਝੋਟੀ ਹੈ ਬਈ।
ਠੀਕ ਆ। ਦੁੱਧੋਂ ਤਾਂ ਬਾਈ ਕਹਿੰਦਾ ਇੰਨੀ ਖਰੀ ਆ, ਤੁਸੀਂ ਆਪ ਛੱਡੋਗੇ 2 ਮਹੀਨੇ ਪਹਿਲੇ ਗਾਂ ਵਾਲੇ।
ਬਾਕੀ ਇਹਦਾ ਥੱਲੇ ਬਹਿ ਕੇ ਬੰਦਾ ਇਹ ਨਹੀਂ ਉੱਠਦਾ, ਚੋਣ ਚਾਣ ਬਹੁਤ ਚੰਗਾ ਲੱਗਿਆ ਝੋਟੀ ਨੂੰ, ਬਾਹਲੀ ਥਾਣ ਬਹੁਤ ਚੰਗਾ ਲੱਗਿਆ ਬਈ।
ਅੱਛਾ, ਇੱਕ ਨੰਬਰ ਆ ਚਵਾਈ ਮੋਟੀ ਜਾਣੀ। ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੂਰਾ ਵੀ ਨਹੀਂ। ਕਿਲੋ 1.5 ਕਿਲੋ ਬਾਈ ਦੱਸਦਾ ਬੋਲਾ ਆਪਾਂ ਕੱਢਤਾ, ਕੁਛ ਬੱਚੇ ਨੇ ਪੀ ਲਿਆ। ਜੇਰ ਜਦੋਂ ਪੈ ਜੂਗੀ ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ ਜੀ। ਹਵਾਨਾ ਪੂਰਾ ਟੌਪ ਦਾ ਸੋਹਣਾ,
ਬਾਕੀ ਫਿਟਨੈਸ ਵਾਲਾ ਹਵਾਨਾ ਬਈ, ਐ ਨਹੀਂ ਮੈਂ ਟੁੱਟ ਮਾ ਟੁੱਟ ਮਾ ਹਵਾਨਾ ਐਚ ਐਫ ਦਾ ਇਹ ਖੁੱਚਾ ਤੋਂ ਉੱਚੇ ਆ।
ਟੁੱਟਮਾ ਲੇਵਾ ਨੀ ਗਾ, ਐਚ ਐਫ ਗਾਈਆਂ ਵਰਗਾ। ਬੈਕ ਸਾਈਡ ਨੂੰ ਵੀ ਧੱਕ ਚੰਗੀ ਆ ਤੇ ਅੱਗੇ ਨੂੰ ਵੀ ਚੰਗੀ ਆ, ਧੱਕ ਪੂਰਾ ਟੌਪ ਦਾ ਹਵਾਨਾ।
ਚਵਾਈ ਚਬੂਈ ਦੀ ਬਾਹਲੀ ਚੰਗੀ ਹੈ ਮੈਂ ਬਈ।
ਨਿੱਗਰ ਬਾਹਲੀ ਆ, 2-2.5 ਫੁੱਟ ਵਾਂਗੂ ਤਾਂ ਹੀ ਚੌੜੀ ਫਿਰਦੀ ਆ।
ਹਾਂ,
ਨਾਲੇ ਐਡਾ ਸਟਰੋਂਗ ਬੱਚਾ ਦਿੱਤਾ ਤੇ ਮੱਝ ਨੇ ਪੂਰਾ ਸੂਆ ਨਹੀਂ ਮੰਨਿਆ।
ਹਾਈਟ ਹੁਈਟ ਬਹੁਤ ਆ ਬਈ।
ਕੱਦ ਕਾਠ ਵੀ ਵੀਰੇ ਵੱਡਾ ਹੀ ਆ ਜਾਂਦਾ। ਚੰਗੀ ਮੱਝ ਲੱਭਦੇ ਫਿਰਦੇ ਸੀ, ਦੁੱਧ ਪਿਛਲੇ ਸੂਏ ਦਾ 15 ਕਿਲੋ ਦਾ ਰਿਕਾਰਡ ਆ, ਐਤਕੀਂ ਯਾਰ ਸੇਵਾ ਦੇ ਸਿਰ ਤੇ।
16 17 ਕਿਲੋ ਦਾ ਬਈ ਆਰਾਮ ਨਾਲ ਹੀ, ਜਦੋਂ ਆਪਾਂ ਘਰੇ ਚਵਾ ਦਾਂਗੇ ਅਗਲੇ ਦੀ ਆਪਣੀ ਕਿਲੋ ਦੀ ਗਾਰੰਟੀ ਵੀ ਨਹੀਂ, ਹਨਾ।
ਇਹ ਤਾਂ ਗੱਲ ਹੈਗੀ, ਆਪਾਂ ਜੇ ਆਪ ਦੇ ਘਰੋਂ ਚਵਾਈ ਕਰਾ ਕੇ ਦੇਣੀ ਹੋਵੇ ਤਾਂ ਆਪਾਂ ਇੰਨਾ ਕਰਾ ਦਾਂਗੇ।
ਹਾਂ, ਆਪਦੇ ਘਰੇ 16 17 ਕਿਲੋ। ਹਾਂ, ਭਾਵੇਂ ਕੋਈ ਆਪਣੇ ਨਾਲ ਬਿਆਨਾ ਕਰ ਲਏ, 10 12 ਦਿਨਾਂ ਨੂੰ ਝੋਟੀ ਚਵਾ ਕੇ ਵੀ ਦੇ ਦਾਂਗੇ।
ਜਾਇਜ਼ ਡਿਮਾਂਡ ਵੀਰੇ ਦੀ?
1.5 ਲੱਖ ਰੁਪਏ ਦੀ ਮੈਂ ਦੇ ਦਾਂਗੇ।
ਹੋ ਜੂ ਮਾਨਤਾਨ?
ਹਾਂ, ਮਾੜਾ ਮੋਟਾ ਕਰ।
ਠੀਕ ਆ, 1.5 ਲੱਖ ਰੁਪਏ ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਜਾਇਜ਼ ਆ ਬਿਲਕੁਲ ਡਿਮਾਂਡ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।